ਮੇਰੇ ਚੈਨਲ ਤੇ ਦੇਖਣ ਤੇ ਸੁਣਨ ਵਾਲੇ ਸਾਰੇ ਹੀ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਨੂੰ ਜਿਹੜੀ ਕਹਾਣੀ ਸੁਣਾਉਣਾ ਚਾਹ ਰਹੀ ਹਾਂ, ਉਸ ਦਾ ਸਿਰਲੇਖ ਹੈ ਕਿਸਮਤ ਦੀ ਭਾਲ, ਗੱਗੂ ਦੀ ਸੱਚੀ ਕਹਾਣੀ। ਪੰਜਾਬ ਦੀ ਧਰਤੀ ਬੜੀ ਸਖਤ ਹੈ, ਪਰ ਇੱਥੇ ਵਸਣ ਵਾਲਿਆਂ ਦੇ ਦਿਲ ਬੜੇ ਸੱਚੇ ਹੁੰਦੇ ਹਨ। ਇੱਥੇ ਹਰ ਕੋਈ ਕਿਸਮਤ ਦੀ ਗੱਲ ਕਰਦਾ ਹੈ, ਪਰ ਕਿਸਮਤ ਨੂੰ ਸਮਝਦਾ ਕੋਈ ਕੋਈ ਹੀ ਹੁੰਦਾ ਹੈ। ਅੱਜ ਦੀ ਕਹਾਣੀ ਇੱਕ ਐਸੇ ਮੁੰਡੇ ਦੀ ਹੈ ਜੋ ਸਾਰੀ ਉਮਰ ਕਿਸਮਤ ਨੂੰ ਦੋਸ਼ ਦਿੰਦਾ ਰਿਹਾ, ਪਰ ਇੱਕ ਦਿਨ ਉਸਨੇ ਆਪਣੀ ਕਿਸਮਤ ਆਪ ਹੀ ਲਿਖ ਲਈ। ਇਸ ਮੁੰਡੇ ਦਾ ਨਾਮ ਹੈ ਗੱਗੂ। ਪਿੰਡ ਦੇ ਸਾਰੇ ਲੋਕ ਉਸਨੂੰ ਗੱਗੂ ਕਹਿੰਦੇ ਤਾਂ ਸੀ, ਪਰ ਉਸਦਾ ਨਾਮ ਲੈਣ ਦੇ ਸਹੀ ਤਰੀਕੇ ਨਾਲ ਨਹੀਂ, ਬਲਕਿ ਉਸਦਾ ਮਜ਼ਾਕ ਉਡਾਉਣ ਦੇ ਲਹਿਜ਼ੇ ਵਿੱਚ ਕਹਿੰਦੇ ਸੀ, ਕਿਉਂਕਿ ਉਸਦਾ ਸੁਭਾਅ ਹੀ ਇਹੋ ਜਿਹਾ ਸੀਗਾ। ਬੜਾ ਹੀ ਆਲਸੀ ਟਾਈਪ ਦਾ ਨਿਕੰਮਾ ਮੁੰਡਾ ਸੀਗਾ ਇਹ। ਸਵੇਰੇ ਜਲਦੀ ਉੱਠਣ ਨਾਲ ਤਾਂ ਉਸਨੂੰ ਬਹੁਤ ਹੀ ਐਲਰਜੀ ਸੀਗੀ ਤੇ ਕੋਈ ਵੀ ਕੰਮਕਾਰ ਔਰ ਕੋਈ ਮਿਹਨਤ ਨਹੀਂ ਕਰਨਾ ਚਾਹੁੰਦਾ ਸੀ ਉਹ। ਮਾਂ ਉਹਨੂੰ ਹਮੇਸ਼ਾ ਕਹਿੰਦੀ, ਪੁੱਤ ਸਵੇਰੇ ਉੱਠ ਜਿਆ ਕਰ, ਕੁਛ ਕੰਮ ਕਰ ਲੈ। ਤਾਂ ਗੱਗੂ ਕਹਿੰਦਾ, ਮਾਂ, ਕਿਸਮਤ ਵਾਲੇ ਲੋਕਾਂ ਨੂੰ ਕੰਮ ਕਰਨਾ ਨਹੀਂ ਪੈਂਦਾ, ਐਵੇਂ ਹੀ ਉਹਨਾਂ ਦੀ ਕਿਸਮਤ ਖੁੱਲ੍ਹ ਜਾਏਗੀ। ਉਹ ਸਾਰਾ ਦਿਨ ਕਿਸੇ ਨਾ ਕਿਸੇ ਸੁਪਨੇ ਵਿੱਚ ਹੀ ਡੁੱਬਿਆ ਰਹਿੰਦਾ ਬਸ, ਕਦੇ ਲਾਟਰੀ ਜਿੱਤਣ ਦਾ, ਕਦੇ ਅਚਾਨਕ ਅਮੀਰ ਬਣਨ ਦਾ। ਪਿੰਡ ਵਾਲੇ ਸਾਰੇ ਮਜ਼ਾਕ ਕਰਦੇ ਰਹਿੰਦੇ ਉਸਨੂੰ, ਗੱਗੂ ਅੱਜ ਕਿਹੜੀ ਗੱਡੀ ਲੈਣੀ ਐ? ਗੱਗੂ ਹੱਸ ਕੇ ਕਹਿੰਦਾ, ਬਸ ਥੋੜ੍ਹੀ ਦੇਰ ਹੋਰ ਰੁਕੋ, ਗੱਡੀ ਵੀ ਲੈ ਲਾਂਗੇ।
ਇੱਕ ਦਿਨ ਨਾ।
ਤੇ ਸਵੇਰੇ ਉੱਠਦੇ ਹੀ ਗੱਗੂ ਮਾਂ ਨੂੰ ਕਹਿੰਦਾ, ਮਾਂ ਅੱਜ ਮੈਂ ਕੋਈ ਬਹੁਤ ਵੱਡਾ ਕੰਮ ਕਰਨ ਨੂੰ ਸੋਚ ਰਿਹਾ। ਮਾਂ ਕਹਿੰਦੀ, ਅੱਛਾ, ਉਹ ਕਿਹੜਾ? ਉਹ ਕਹਿੰਦਾ, ਮੈਂ ਸੋਚ ਰਿਹਾ ਮੈਂ ਲਾਟਰੀ ਲੈ ਆਵਾਂ। ਮਾਂ ਹੱਸ ਪਈ ਤੇ ਹੱਸ ਕੇ ਕਹਿੰਦੀ, ਲਾਟਰੀ ਵੀ ਪੁੱਤ ਪੈਸਿਆਂ ਨਾਲ ਹੀ ਆਉਂਦੀ ਹੈ, ਪਹਿਲਾਂ ਕੋਈ ਕੰਮ ਕਰ ਲੈ, ਕੋਈ ਪੈਸੇ ਕਮਾ ਲੈ, ਫੇਰ ਸੁਪਨੇ ਦੇਖੀਂ ਲਾਟਰੀ ਜਿੱਤਣ ਦੇ। ਪਰ ਹਕੀਕਤ ਇਹ ਸੀ ਕਿ ਉਸਦਾ ਘਰ ਬਹੁਤ ਹੀ ਗਰੀਬੀ ਵਾਲਾ ਘਰ ਸੀਗਾ, ਕੱਚਾ ਘਰ ਸੀਗਾ ਉਸਦਾ। ਉਹਦੀ ਮਾਂ ਜ਼ਿਆਦਾਤਰ ਬਿਮਾਰ ਰਹਿੰਦੀ ਸੀਗੀ ਤੇ ਉਹਦਾ ਪਿਓ ਖੇਤਾਂ ਵਿੱਚ ਦਿਹਾੜੀ ਮਜ਼ਦੂਰੀ ਕਰਦਾ ਸੀਗਾ। ਕਈ ਵਾਰੀ ਤਾਂ ਤਿੰਨ ਟਾਈਮ ਦੀ ਰੋਟੀ ਵੀ ਪੂਰੀ ਨਹੀਂ ਸੀ ਪੈਂਦੀ ਉਹਨਾਂ ਨੂੰ। ਪਰ ਗੱਗੂ ਇਹ ਸਭ ਕੁਛ ਦੇਖ ਕੇ ਵੀ ਉਵੇਂ ਹੀ ਨਿਠੱਲਾ ਬਣਿਆ ਰਹਿੰਦਾ, ਬਸ ਅੱਖਾਂ ਮੀਚੀ ਰੱਖਦਾ ਸੀਗਾ। ਉਸਨੂੰ ਲੱਗਦਾ ਸੀਗਾ ਕਿ ਆਪੇ ਹੀ ਸਭ ਕੁਛ ਹੋ ਜਾਏਗਾ ਠੀਕ। ਇੰਨੀ ਗਰੀਬੀ ਦੇ ਚਲਦੇ ਚਲਦੇ ਘਰ ਦੇ ਹਾਲਾਤ ਦਿਨ ਪਰ ਦਿਨ ਬਹੁਤ ਹੀ ਮਾੜੇ ਹੁੰਦੇ ਜਾ ਰਹੇ ਸੀਗੇ। ਇੱਕ ਦਿਨ ਖਾਣ ਵਾਸਤੇ ਵੀ ਕੁਛ ਨਹੀਂ ਸੀਗਾ ਘਰ 'ਚ, ਤੇ ਉਸ ਦਿਨ ਮਾਂ ਦੀ ਤਬੀਅਤ ਵੀ ਬਹੁਤ ਜ਼ਿਆਦਾ ਖਰਾਬ ਹੋ ਗਈ। ਉਸਦੇ ਪਿਓ ਕੋਲ ਦਵਾਈ ਲਿਆਉਣ ਵਾਸਤੇ ਵੀ ਪੈਸੇ ਨਹੀਂ ਸੀਗੇ ਤੇ ਉਹ ਚੁੱਪਚਾਪ ਉੱਠ ਕੇ ਬਾਹਰ ਚਲਾ ਗਿਆ। ਅੱਜ ਗੱਗੂ ਨੇ ਪਹਿਲੀ ਵਾਰ ਪਿਓ ਦੀਆਂ ਅੱਖਾਂ 'ਚ ਬੇਬਸੀ ਦੇ ਹੰਝੂ ਦੇਖੇ। ਉਸ ਰਾਤ ਇੱਕ ਤਾਂ ਭੁੱਖਾ ਪੇਟ, ਤੇ ਪਿਓ ਦੀ ਬੇਵਸੀ ਵੀ ਉਸਦੀਆਂ ਅੱਖਾਂ ਮੂਹਰੇ ਚੱਲਦੀ ਰਹੀ ਤੇ ਗੱਗੂ ਸਾਰੀ ਰਾਤ ਸੌਂ ਨਹੀਂ ਸਕਿਆ। ਪਾਸੇ ਹੀ ਵੱਟਦੇ ਉਸਦੀ ਸਾਰੀ ਰਾਤ ਬੀਤ ਗਈ। ਉਸਦਾ ਦਿਲ ਅੱਜ ਅੰਦਰ ਤੱਕ ਟੁੱਟ ਗਿਆ ਸੀਗਾ। ਬੜੀ ਉਥਲ-ਪੁਥਲ ਚੱਲ ਰਹੀ ਸੀ ਉਸਦੇ ਦਿਲ 'ਚ। ਅਗਲੇ ਦਿਨ ਸਵੇਰ ਵੇਲੇ ਉੱਠਿਆ ਉਹ ਤੇ ਖੇਤਾਂ ਵੱਲ ਚਲਾ ਗਿਆ। ਕਦਮ ਬੜੇ ਭਾਰੀ ਸੀਗੇ। ਦਿਲ ਕਹਿੰਦਾ, ਛੱਡ ਯਾਰ, ਤੂੰ ਤਾਂ ਕੁਛ ਨਹੀਂ ਕਰ ਸਕਦਾ, ਤੇਰੇ ਵੱਸ ਦਾ ਕੁਛ ਨਹੀਂ ਹੈ, ਕਿਉਂਕਿ ਉਹਨੇ ਕਦੇ ਕੰਮ ਕੀਤਾ ਹੀ ਨਹੀਂ ਸੀ ਕੋਈ। ਫੇਰ ਦੂਜੇ ਪਾਸੇ ਆਵਾਜ਼ ਆਉਂਦੀ, ਜੇ ਤੂੰ ਨਹੀਂ ਕਰੇਗਾ ਤੇ ਹੋਰ ਕੌਣ ਕਰੇਗਾ? ਇਸੇ ਉਥਲ-ਪੁਥਲ 'ਚ ਭਾਰੀ ਮਨ ਦੇ ਨਾਲ ਹੁਣ ਉਹ ਪਿੰਡ ਦੇ ਬਾਹਰ ਨਿੰਮ ਦੇ ਦਰਖਤ ਥੱਲੇ ਬੈਠ ਗਿਆ ਆ ਕੇ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਬਜ਼ੁਰਗ ਆਇਆ। ਉਹ ਬਜ਼ੁਰਗ ਉਹਨੂੰ ਦੇਖ ਕੇ ਉਹਦੇ ਕੋਲ ਬਹਿ ਗਿਆ ਤੇ ਉਹ ਕਹਿਣ ਲੱਗਿਆ, ਨੌਜਵਾਨਾ, ਕੀ ਗੱਲ, ਕਿਹੜੀ ਸੋਚ 'ਚ ਡੁੱਬਿਆ ਹੋਇਆ? ਉਹਨੂੰ ਲੱਗ ਰਿਹਾ ਸੀ ਕਿ ਬਹੁਤ ਉਦਾਸ ਹੈ, ਬੜਾ ਦੁਖੀ ਬੈਠਾ ਹੈ ਨੌਜਵਾਨ। ਗੱਗੂ ਨੇ ਪਹਿਲੀ ਵਾਰ ਦਿਲ ਖੋਲ੍ਹ ਕੇ ਉਸਨੂੰ ਸਭ ਕੁਝ ਕਹਿ ਦਿੱਤਾ। ਬੜਾ ਹੀ ਅੰਦਰ ਤੱਕ ਦੁੱਖ ਨਾਲ ਭਰਿਆ ਹੋਇਆ ਸੀ ਉਸ ਟਾਈਮ ਗੱਗੂ। ਬਜ਼ੁਰਗ ਨੇ ਸਾਰੀਆਂ ਗੱਲਾਂ ਸੁਣੀਆਂ ਉਹਦੀਆਂ ਤੇ ਬਜ਼ੁਰਗ ਨੇ ਉਸਨੂੰ ਕਿਹਾ ਕਿ ਮੈਂ ਵੀ ਕਦੇ ਤੇਰੇ ਵਰਗਾ ਹੀ ਸੀਗਾ ਬਿਲਕੁਲ। ਮੈਂ ਵੀ ਕਿਸਮਤ ਨੂੰ ਕੋਸਦਾ ਹੀ ਰਹਿੰਦਾ ਸੀਗਾ। ਫੇਰ ਮੈਨੂੰ ਬੜੇ ਧੱਕੇ ਖਾ ਖਾ ਕੇ ਜ਼ਿੰਦਗੀ ਦੇ ਸਮਝ ਆਈ ਗੱਲ ਕਿ ਕਿਸਮਤ ਉਹਨਾਂ ਦੇ ਹੀ ਘਰ 'ਚ ਟਿਕਦੀ ਹੈ ਜੋ ਮਿਹਨਤ ਨਾਲ ਉਸਨੂੰ ਸੱਦਾ ਦਿੰਦੇ ਨੇ। ਵਿਹਲਿਆਂ ਦੇ ਘਰ ਕਿਸਮਤ ਕਦੇ ਨਹੀਂ ਟਿਕਦੀ। ਇਹ ਗੱਲ ਗੱਗੂ ਦੇ ਦਿਲ 'ਚ ਅੰਦਰ ਤੱਕ ਵੜ ਗਈ। ਬਸ ਫੇਰ ਕੀ ਸੀਗਾ, ਅਗਲੇ ਦਿਨ ਗੱਗੂ ਹੋਰ ਦਿਨਾਂ ਨਾਲੋਂ ਸਵੇਰੇ ਜਲਦੀ ਉੱਠਿਆ ਤੇ ਉੱਠ ਕੇ ਉਹ ਉਸ ਦਿਨ ਖੇਤਾਂ ਵਿੱਚ ਗਿਆ ਕੰਮ ਕਰਨ ਲਈ। ਪਹਿਲੇ ਹੀ ਦਿਨ 'ਚ ਖੇਤਾਂ 'ਚ ਮਿਹਨਤ ਕਰ ਕਰਕੇ ਉਹਦੇ ਹੱਥਾਂ 'ਚ ਛਾਲੇ ਪੈ ਗਏ ਤੇ ਦੂਜੇ ਦਿਨ ਉਸਦੇ ਫਿਰ ਪੈਰ ਵੀ ਦਰਦ ਕਰ ਰਹੇ ਸੀਗੇ। ਤੀਸਰੇ ਦਿਨ ਫੇਰ ਉਹਦਾ ਮਨ ਕੀਤਾ ਕਿ ਛੱਡੇ ਪਰੇ, ਭੱਜ ਜਾਵੇ ਸਭ ਕੁਝ ਛੱਡ ਕੇ। ਪਰ ਉਹਦੇ ਅੰਦਰ ਜਿਹੜੀ ਆਵਾਜ਼ ਇੱਕ ਚੱਲ ਰਹੀ ਸੀਗੀ ਕਿ ਮਿਹਨਤ ਕਰਨ ਵਾਲਿਆਂ ਦੇ ਹੀ ਘਰ ਕਿਸਮਤ ਟਿਕਦੀ ਹੈ, ਉਸਨੇ ਉਸਨੂੰ ਭੱਜਣ ਨਹੀਂ ਦਿੱਤਾ ਤੇ ਹੌਲੀ ਹੌਲੀ ਉਹ ਆਪਣੇ ਆਪ ਨੂੰ ਜਿੱਤਦਾ ਗਿਆ। ਤੀਜਾ ਦਿਨ, ਚੌਥਾ ਦਿਨ, ਪੰਜਵਾਂ ਦਿਨ, ਮਹੀਨਾ ਨਿਕਲਿਆ, ਕਈ ਮਹੀਨੇ ਨਿਕਲੇ, ਸਾਲ ਵੀ ਨਿਕਲ ਗਿਆ। ਹੁਣ ਪਿੰਡ ਵਾਲੇ ਉਹਦਾ ਮਜ਼ਾਕ ਨਹੀਂ ਉਡਾਉਂਦੇ ਸੀਗੇ, ਹੱਸਦੇ ਨਹੀਂ ਸੀ ਉਹਦੇ ਤੇ, ਚੁੱਪਚਾਪ ਦੇਖ ਰਹੇ ਸੀ ਉਹ ਕਿ ਕੁਛ ਤਾਂ ਬਦਲ ਹੀ ਰਿਹਾ। ਹੌਲੀ ਹੌਲੀ ਘਰ ਵਿੱਚ ਸੁੱਖ ਆਉਣ ਲੱਗ ਗਿਆ। ਮਾਂ ਦੀ ਦਵਾਈ ਵੀ ਹੁਣ ਸਮੇਂ ਸਿਰ ਆਉਣ ਲੱਗੀ ਤੇ ਮਾਂ ਦੀ ਸਿਹਤ ਵੀ ਪਹਿਲਾਂ ਨਾਲੋਂ ਚੰਗੀ ਹੋ ਗਈ ਹੁਣ। ਪਿਓ ਦੇ ਚਿਹਰੇ ਤੇ ਵੀ ਹੁਣ ਬੜਾ ਸਕੂਨ ਆ ਗਿਆ।
ਇੱਕ ਦਿਨ ਮਾਂ ਨੇ ਉਹਨੂੰ ਆਪਣੇ ਕੋਲ ਬੁਲਾਇਆ, ਬੜੇ ਹੀ ਪਿਆਰ ਨਾਲ ਆਪਣੇ ਬੁੱਕਲ ਵਿੱਚ ਲਿੱਤਾ ਉਹਨੂੰ ਤੇ ਉਹਦੇ ਸਿਰ ਤੇ ਹੱਥ ਫੇਰਦੇ ਹੋਏ ਬੋਲੀ, "ਪੁੱਤ, ਅੱਜ ਤੂੰ ਸੱਚਮੁੱਚ ਵੱਡਾ ਲੱਗ ਰਿਹਾ ਹੈ।" ਇਹ ਸੁਣ ਕੇ ਗੱਗੂ ਹੱਸਿਆ। ਉਹਨੇ ਆਪਣੇ ਹੱਥਾਂ ਵੱਲ ਦੇਖਿਆ ਤੇ ਕਿਹਾ, "ਮਾਂ, ਕਿਸਮਤ ਮਿਲੀ ਨਹੀਂ ਸੀ, ਮੈਂ ਉਸਨੂੰ ਲੱਭਿਆ ਨਹੀਂ ਸੀ, ਮੈਂ ਉਸਨੂੰ ਬਣਾਇਆ ਹੈ। ਮੈਂ ਆਪਣੀ ਕਿਸਮਤ ਨੂੰ ਆਪਣੇ ਇਹਨਾਂ ਹੱਥਾਂ ਨਾਲ ਬਣਾਇਆ ਹੈ।" ਸੋ ਦੋਸਤੋ, ਇਹ ਸੀ ਗੱਗੂ ਦੀ ਕਹਾਣੀ ਕਿਸਮਤ ਦੀ ਭਾਲ। ਤੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸਮਤ ਨੂੰ ਲੱਭਣ ਲਈ ਬੰਦੇ ਨੂੰ ਇੱਧਰ ਉੱਧਰ ਭਟਕਣ ਦੀ ਲੋੜ ਨਹੀਂ, ਉਹ ਕਿਸੇ ਹੋਰ ਦਰਵਾਜ਼ੇ ਤੇ ਜਾ ਕੇ ਨਹੀਂ ਮਿਲਦੀ, ਉਹ ਤਾਂ ਹਰੇਕ ਇਨਸਾਨ ਦੇ ਆਪਣੇ ਹੱਥਾਂ ਵਿੱਚ ਹੀ ਹੁੰਦੀ ਹੈ। ਸੋ ਦੋਸਤੋ, ਅੱਜ ਦੀ ਇਹ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ ਕਰਨਾ ਤੇ ਸ਼ੇਅਰ ਵੀ ਕਰਨਾ ਤੇ ਕਮੈਂਟ ਵਿੱਚ ਆਪਣੀ ਰਾਏ ਵੀ ਜ਼ਰੂਰ ਦੇਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮੈਂ ਅੱਗੇ ਤੋਂ ਚੰਗੀਆਂ ਤੇ ਚੋਣਵੀਆਂ ਕਹਾਣੀਆਂ ਸੁਣਾਉਣ ਦੀ ਕੋਸ਼ਿਸ਼ ਕਰਦੀ ਰਵਾਂਗੀ। ਸਾਰਿਆਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ।